ਡਿੱਗਣ ਵਾਲੇ ਕੰਮ ਕਰ ਰਹੇ ਨੇ ਦੋਨੇ, ਦੋਨੇ ਡਿੱਗਣ ਵਾਲੇ ਕੰਮ ਕਰਦੇ ਨੇ। ਇਹ ਮੂੰਹ ਤੋੜਵਾਣ ਗਿਆ ਆਪਦਾ।
ਇਹਨਾਂ ਨੇ ਇਹਨਾਂ ਨੇ ਲਿਫਟ ਬੰਦ ਕਰਤੀ, ਗਰਾਊਂਡ ਫਲੋਰ ਕਿਸੇ ਨੇ ਦੱਬਿਆ ਹੀ ਨਹੀਂ। ਪੰਜ ਮਿੰਟ ਬਾਅਦ ਲਿਫਟ ਉੱਥੇ ਹੀ ਖੁੱਲੀ ਜਿੱਥੋਂ ਅੰਦਰ ਵੜੇ ਸੀਗੇ।
ਚਾਬੀ ਦੇ ਚੁਲੂਕ।
ਖੋਲੋ ਬੂਆ।
ਉਹ ਆ ਗਿਆ ਗਰਾਊਂਡ ਫਲੋਰ। ਖੋਲੋ, ਨਹੀਂ ਤਾਂ ਮੈਂ ਤੋੜ ਦੇਣੀ ਲੱਤ ਮਾਰ ਕੇ।
ਧੱਕਾ।
ਬੜੇ ਮੈਂ ਮੁੱਕਾ ਮਾਰਾਂ ਪਿੱਛੇ।
ਮਾਰ ਦੇ, ਮਾਰ ਦੇ, ਮਾਰ ਦੇ। ਬਚ ਗਿਆ, ਅੰਦਰ ਹੱਥ ਟੁੱਟ ਜਾਣਾ ਸੀ। ਬ- ਉਹ ਉਹ ਜਲਦੀ ਕਰ ਲਓ ਹੁਣ, ਫੇਰ ਲੇਟ ਹੋ ਜਾਣਾ ਓਏ। ਹਾਂ ਅਮਨ, ਤੇ ਉੱਥੇ ਅਮਨ ਉੱਥੇ ਵਾਸ਼ਰੂਮ ਸੀਗਾ ਯਾਰ, ਉਹ ਜਿੱਥੇ ਥੀਏਟਰ ਜਿੱਥੇ ਥੀਏਟਰ 'ਚ ਜਾ ਕੇ ਆਏ, ਉਹਦੇ ਇਧਰਲੀ ਸਾਈਡ ਤੇ ਵਾਸ਼ਰੂਮ ਹੀ ਸੀਗਾ।
ਨਹੀਂ ਯਾਰ, ਉਹ
ਉਹ ਸੀਗਾ, ਉਹ ਯਾਰ ਉੱਥੇ ਸੀਗਾ ਵਾਸ਼ਰੂਮ, ਉੱਥੇ ਕਿਉਂ ਨਹੀਂ ਗਏ ਤੁਸੀਂ? ਚਲੋ ਚਲੋ ਫਿਰ।
ਵਾਸ਼ਰੂਮ ਜਾਣਾ, ਮੈਨੂੰ ਟੱਟੀ ਆਈ।
ਅਰੇ ਕੀ?
ਲੋ ਜੀ, ਪਹੁੰਚ ਗਏ ਆਪਾਂ।
ਹੋਣਾ ਕੱਖ ਨਹੀਂ, ਠੰਡੇ ਪੈਣੇ ਉੱਥੇ।
ਜੇ ਅ, ਜੇ ਪੈ ਗਈਆਂ ਸਾਡੇ ਫੇਰ ਓਏ, ਜੇ ਟੀਸੀ ਟੂਸੀ ਚੜ੍ਹ ਆਇਆ ਫੇਰ ਹੈ ਕਰਨ
ਨਹੀਂ ਪੈਂਦਾ।
ਤੇ ਤੀਹ ਰੁਪਏ ਮੰਗੀ ਜਾਂਦੇ ਪਾਰਕਿੰਗ ਦਾ। ਮੈਂ ਕੋਈ ਨਹੀਂ, ਤੂੰ ਐਡਜਸਟਮੈਂਟ ਕਰ ਲਾ ਉਹਨਾਂ ਨਾਲ। ਹੋ ਗਿਆ ਜੀ ਚੋਬਰ।
ਜੀਪੇ ਕਰਦੇ।
ਉਹ ਲਾਂਦਾ ਆ ਮੋਟਰਸਾਈਕਲ ਦਮਾਲੇ ਵਾਲਾ ਮੁੰਡਾ।
ਗੂਗਲ ਪੇ ਕਰਦੀ, ਪੈਸੇ ਬਹੁਤ ਏ।
ਦੇਖੀ ਚਾਬੀ।
ਓਏ ਪੁੱਛ ਲਾ ਉਹਨਾਂ ਨੂੰ ਜੇ ਐਡਜਸਟਮੈਂਟ ਕਰਦੇ ਆ ਤੇ। ਕਹਿੰਦਾ ਸਾਲੇ ਮੈਨੂੰ ਤੰਗ ਕੀਤਾ ਨਾ, ਮੈਂ ਛੱਡ ਕੇ ਦੌੜ ਜਾਣਾ। ਟ੍ਰੇਨ ਤੇ ਚੜ ਗਏ ਆ।
मुझे तो यार हैरानी हो रही है उस बात पे यार।
किस बात पे हैरानी हो रही है? बता दो, बता दो पूरी दुनिया।
बोला नहीं जा सकता वीडियो में।
हाँ।
बिल्ले की बात पे हैरानी हो रही है मुझे।
क्या कह रहा था?
जो तू बात बताई है, जो तू बात बताई है।
ਅੱਛਾ, ਉਹ ਵਾਲੀ, ਉਹੀ ਵਾਲੀ ਇੰਜੈਕਸ਼ਨ ਵਾਲੀ, ਇੰਜੈਕਸ਼ਨ ਵਾਲੀ ਇੰਜੈਕਸ਼ਨ ਹੈ ਜਿਹੜਾ ਬਿੱਲੇ ਨੇ ਇੰਜੈਕਸ਼ਨ ਲਾਇਆ ਹੈਗਾ। ਉਹ ਬਸ ਬਸ ਬਸ, ਅੱਗੇ ਨਹੀਂ ਬੋਲਣਾ, ਅੱਗੇ ਨਹੀਂ ਬੋਲਣਾ। ਕਿੱਥੇ ਲਾਇਆ ਸੀ, ਕਿਹਦੇ ਲਾਇਆ ਸੀ?
ਲਾਇਆ ਸੀ ਟੀ, ਲਾਇਆ ਸੀ ਟੀ ਤੇ ਹਨਾ।
ਟੀ ਤੇ ਕਹਿੰਦਾ।
ਦੱਸ ਦੇ ਨਾਲੇ ਕਿੱਥੇ ਪਹੁੰਚ ਗਏ ਆਪਾਂ, ਟ੍ਰੇਨ 'ਚ ਚੜ ਗਏ ਆ, ਕਿੱਦਾਂ ਚੜੇ ਆ ਭੱਜ ਕੇ?
ਟ੍ਰੇਨ ਚ ਆਪਾਂ ਚੜ ਗਏ ਆ ਤੇ ਬਹੁਤ ਦੌੜਨਾ ਪਿਆ।
ਦੌੜ ਦੌੜ
ਇਹ ਭਾਈ ਸਭ ਤੋਂ ਅੱਗੇ ਸੀ, ਇਹ ਭਾਈ ਦੂਜੇ ਨੰਬਰ ਤੇ, ਇੱਧਰ ਮੈਂ ਠੋਕਰਾਂ ਖਾਂਦਾ, ਇਹ ਭਾਈ ਪਤਾ ਨਹੀਂ ਪਿੱਛੇ ਰਹਿ ਗਏ।
ਉਛਲਣਾ ਪਿਆ।
ਇਹ ਇਹ ਬੰਦਾ ਜਿਹੜਾ ਸੀ, ਇਹ ਜ਼ਿੰਮੇਵਾਰੀ ਤੇ ਲੈ ਕੇ ਆਏ ਟ੍ਰੇਨਾਂ ਟਰੂਨਾ ਸਿਸਟਮ ਸਾਰਾ ਇਹਨੂੰ ਹੀ ਪਤਾ। ਸਭ ਤੋਂ ਪਹਿਲਾਂ ਇਹ ਦੌੜੇ ਨੇ, ਇਹ ਦੇਖਿਆ ਮੇਰੇ ਨਾਲ ਦੇ ਹੈਗੇ ਕਿ ਨਹੀਂ ਹੈਗੇ ਪਿੱਛੇ, ਇੱਦਾਂ ਦੌੜਿਆ, ਇੱਦਾਂ ਨਾ ਕੁੱਤੇ ਪੈ ਗਏ ਹੁੰਦੇ ਪਿੱਛੇ।
ਆਪਾਂ ਰੋਟੀ ਖਾਂਦੇ ਵੇ, ਆਪਾਂ ਰੋਟੀ ਹਲੇ ਲੰਘਾਈ ਨਹੀਂ, ਇਹ ਬੰਦਾ ਬਾਹਰ ਆ ਕੇ ਪਾਰਕਿੰਗ 'ਚ ਹੋ ਗਏ ਮੋਟਰਸਾਈਕਲ ਕਿੱਕ ਮਾਰੀ, ਚਲੋ ਚਲੋ।
ਹੋਰਨ ਹੋਰਨ ਮਾਰ ਰਿਹਾ, ਦੱਸਿਆ ਵੀ ਨਹੀਂ ਕਿ ਮੈਂ ਥੱਲੇ ਜਾ ਰਿਹਾ, ਤੁਸੀਂ ਥੱਲੇ ਆ ਜਾਓ।
ਐਮਬੀਡੀ ਮਾਲ ਆਪਾਂ ਫਲੈਸ਼ 'ਚ ਬੈਠੇ ਵੇ, ਇਹ ਬੰਦਾ ਬਾਹਰ ਇਹ ਬੰਦਾ ਬਾਹਰ ਆ ਕੇ ਮੋਟਰਸਾਈਕਲ ਸਟਾਰਟ ਕੀਤਾ ਵੇ। ਦੱਸੋ ਇਹਦੇ ਬਾਰੇ।
ਉਹ ਤਾਂ ਕਹਿਣ ਨੂੰ ਸਾਡੇ ਨਾਲ ਆਇਆ ਪਰ ਨਾਲ ਨਹੀਂ ਆਇਆ ਹੈਗਾ।
ਇਹ ਗੱਲ ਝੂਠ ਹੈ।
ਕਿਹੜੀ?
ਐਮਬੀਡੀ।
ਤੂੰ ਆ ਤਾਂ ਗਿਆ ਸੀ ਨਾ ਥੱਲੇ ਤਾਂ ਆ ਗਿਆ ਸੀ ਨਾ, ਸਾਨੂੰ ਛੱਡ ਕੇ ਤਾਂ ਆ ਗਿਆ ਸੀ, ਤੂੰ ਦੱਸਿਆ ਵੀ ਨਹੀਂ ਸਾਨੂੰ ਕਿ ਜਾਣਾ ਆ ਜਾਂ ਮੈਂ ਆ ਰਿਹਾ।
ਆਇਆ ਕਿ ਨਹੀਂ ਥੱਲੇ?
ਸੀੜੀਆਂ 'ਚ ਖੜਾ ਸੀ।
ਸੀੜੀਆਂ 'ਚ ਨਹੀਂ ਖੜਾ ਸੀ, ਤੂੰ ਥੱਲੇ ਆ ਗਿਆ ਸੀ।
ਪਾਠ ਕਰ ਰਿਹਾ ਸੀ।
ਉਹ ਪਾਠ, ਉਹ ਪਾਠ ਚੰਗਾ ਬਣ ਰਿਹਾ ਪਿਆ, ਕੈਮਰਾ ਦੇਖ ਕੇ ਚੰਗਾ ਬਣੀ ਜਾਂਦਾ।
ਪਾਠ।
ਪਾਠ ਪੂਠ ਕੋਈ ਨਹੀਂ ਕਰਦਾ ਇਹ। ਹਾਂ।
ਕਰਦਾ, ਮੇਰਾ ਦਿਲ ਬਹੁਤ ਚੰਗਾ ਵਾ।
ਸੁਣਾ ਦੇ ਦੋ ਲਾਈਨਾਂ, ਸੁਣਾ ਦੇ।
ਐਸੀ ਗੱਲ ਨਹੀਂ ਹੈ।
ਦੋ ਲਾਈਨਾਂ ਸੁਣਾ ਦੇ। ਆਉਂਦਾ ਵੀ ਹੈ ਕਿ ਸੁਣਾ ਦੇ ਵੀ ਦੋ ਲਾਈਨਾਂ, ਪਾਠ ਆਉਂਦਾ ਸੁਣਾ ਦੇ ਬਸ।
ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਆ, ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ ਫਤਿਹ।